ਇਹ ਪਿਛਲੇ 40 ਸਾਲ ਤੋਂ ਬਣ ਰਹੀਆਂ, ਉਦੋਂ ਤਾਂ ਰੁਕੀਆਂ ਨਹੀਂ ਗਈਆਂ। ਅੱਜ ਆ ਕੇ ਇੱਕਦਮ ਆਪਾਂ ਕੁਹਾੜਾ ਚਲਾਤਾ, ਉਹਦੇ ਨਾਲ ਇਹ ਬਹੁਤ ਵੱਡਾ ਨੁਕਸਾਨ ਹੋਇਆ ਪਬਲਿਕ ਦਾ। ਕੱਲ੍ਹ ਮਤਾ ਪਾਸ ਕੀਤਾ ਗਿਆ ਹੈ। ਮੈਂ ਚਾਹੁੰਦਾ ਕਿ ਜੇ ਮਤਾ ਪਾਸ ਹੋਇਆ ਤਾਂ ਉਹਨੂੰ ਇਮੀਡੀਏਟਲੀ ਲਾਗੂ ਕਰਕੇ ਅਫਸਰ ਸਾਹਿਬਾਨ ਨੂੰ ਹਦਾਇਤਾਂ ਕੀਤੀਆਂ ਜਾਣ ਤੇ NOC ਤੋਂ ਬਿਨਾਂ ਰਜਿਸਟਰੀਆਂ ਸ਼ੁਰੂ ਕੀਤੀਆਂ ਜਾਣ। ਸਰਕਾਰ ਨੂੰ ਬਹੁਤ ਵੱਡਾ ਰੈਵਨਿਊ ਮਿਲੇਗਾ। ਅਰਬਾਂ ਰੁਪਇਆ, ਕਰੋੜਾਂ ਰੁਪਏ ਦਾ ਰੁਕਿਆ ਹੋਇਆ। ਲੋਕ ਤੇ ਪੈਸੇ ਲੈ ਕੇ ਫਿਰਦੇ ਨੇ ਰਜਿਸਟਰੀਆਂ ਕਰਾਉਣ ਵਾਸਤੇ, ਰਜਿਸਟਰੀਆਂ ਕਰਾਉਣ ਨੂੰ ਤਿਆਰ ਨਹੀਂ ਸੀ।
ਲੁਧਿਆਣਾ 'ਚ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਅੱਜ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ NOC ਦੇ ਵਿੱਚ ਇੱਕ ਵੱਡਾ ਫੈਸਲਾ ਲਿੱਤਾ ਹੈ, ਜਿਸ ਨੂੰ ਲੈ ਕੇ ਪ੍ਰਾਪਰਟੀ ਡੀਲਰ ਕਾਰੋਬਾਰੀਆਂ 'ਚ ਖੁਸ਼ੀ ਦੀ ਲਹਿਰ ਹੈ। ਉਧਰ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਨੇ ਇਸ ਕਦਮ ਦੀ ਸ਼ਲਾਘਾ ਕਰਦੇ ਹੋਏ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ ਅਤੇ ਕਿਹਾ ਕਿ ਜੇਕਰ ਇਸ ਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ ਤਾਂ ਇਸ ਨਾਲ ਲੋਕਾਂ ਸਮੇਤ ਪ੍ਰਾਪਰਟੀ ਡੀਲਰਾਂ ਨੂੰ ਕਾਫੀ ਰਾਹਤ ਮਿਲੇਗੀ ਅਤੇ ਕੰਮਾਂ ਵਿੱਚ ਵੀ ਉਛਾਲ ਆਵੇਗਾ। ਤੁਸੀਂ ਵੀ ਦੇਖੋ ਖਬਰ।
ਹਾਂਜੀ, ਬਿਲਕੁਲ ਖੁਸ਼ੀ ਵਾਲਾ ਦਿਨ ਅੱਜ। ਕੱਲ੍ਹ ਜੋ ਭਗਵੰਤ ਸਰਕਾਰ ਨੇ ਅਨਾਉਂਸ ਕੀਤਾ ਬਿੱਲ ਪਾਸ ਕਰਕੇ, ਤੇ ਅਸੀਂ ਆਸ ਕਰਦੇ ਹਾਂ ਵੀ ਇਹ ਜਲਦੀ ਲਾਗੂ, ਆਮ ਜਨਤਾ ਤੱਕ ਲਾਗੂ ਹੋ ਜਾਊਗਾ ਤੇ ਸਾਡੇ ਘਰਾਂ 'ਚ ਜਿਹੜੇ ਮੀਟਰ ਨਹੀਂ ਲੱਗੇ ਹੋਏ, ਉਹ ਮੀਟਰ ਵੀ ਲੱਗ ਜਾਣਗੇ। ਅਸੀਂ ਕੋਈ ਮਕਾਨ ਪਲਾਟ ਵੇਚਣਾ ਚਾਹੁੰਦੇ ਹਾਂ, ਅਸੀਂ ਉਹ ਵੀ ਵੇਚ ਸਕਦੇ ਹਾਂ।
ਇਹ ਤਕਰੀਬਨ 2-2.5 ਸਾਲ ਤੋਂ ਜਦੋਂ ਦੀ ਮਾਨ ਸਰਕਾਰ ਆਈ ਹੈ, ਉਸ ਤੋਂ NOC ਇਹਨਾਂ ਨੇ ਲਾਗੂ ਕਰਤਾ, ਰਜਿਸਟਰੀਆਂ ਬੰਦ ਕਰਤੀਆਂ। ਇਹਦੇ ਨਾਲ ਲੱਖਾਂ ਦੀ ਗਿਣਤੀ 'ਚ ਪਬਲਿਕ ਵੀ ਹਰਾਸ ਹੋਈ, ਕੋਲੋਨਾਈਜ਼ਰ ਹਰਾਸ ਹੋਏ ਔਰ ਆਮ ਪਬਲਿਕ ਬਹੁਤ ਹਰਾਸ ਹੋਈ। ਜਿੱਥੇ ਲੋਕ ਹਰਾਸ ਹੋਏ, ਉਹਦੇ ਨਾਲ ਨਾਲ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਬਹੁਤ ਵੱਡਾ ਇੱਕ ਰੈਵਨਿਊ ਦਾ ਘਾਟਾ ਪਿਆ ਹੈ, ਜਿਹਦੇ ਵਾਸਤੇ ਬਹੁਤ ਕੋਸ਼ਿਸ਼ਾਂ ਕੀਤੀਆਂ ਡੀਲਰ ਐਸੋਸੀਏਸ਼ਨ ਵੱਲੋਂ ਵੀ, ਲੋਕਾਂ ਵੱਲੋਂ ਵੀ ਮੈਮੋਰੰਡਮ ਦਿੱਤੇ ਗਏ। ਤੋਂ ਅਖੀਰ 6 ਮਹੀਨੇ ਪਹਿਲਾਂ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ NOC ਬੰਦ ਕਰ ਦਿੱਤੀ ਹੈ, ਬਟ ਉਹ ਲਾਗੂ ਨਹੀਂ ਹੋਇਆ। ਹੁਣ ਕੱਲ੍ਹ ਮਤਾ ਪਾਸ ਕੀਤਾ ਗਿਆ ਹੈ। ਮੈਂ ਚਾਹੁੰਦਾ ਕਿ ਜੇ ਮਤਾ ਪਾਸ ਹੋਇਆ ਤਾਂ ਉਹਨੂੰ ਇਮੀਡੀਏਟਲੀ ਲਾਗੂ ਕਰਕੇ ਅਫਸਰ ਸਾਹਿਬਾਨ ਨੂੰ ਹਦਾਇਤਾਂ ਕੀਤੀਆਂ ਜਾਣ ਤੇ NOC ਤੋਂ ਬਿਨਾਂ ਰਜਿਸਟਰੀਆਂ ਸ਼ੁਰੂ ਕੀਤੀਆਂ ਜਾਣ। ਔਰ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਜੋ ਮੀਟਰ ਵੀ ਨਹੀਂ ਲੱਗ ਰਹੇ, ਉਹ ਬਾਕੀ ਜਿਹੜੇ ਬਿਜਲੀ ਬੋਰਡ ਦੇ ਅਫਸਰ ਨੇ, ਉਹਨਾਂ ਨੂੰ ਵੀ ਕਿਹਾ ਜਾਵੇ ਕਿ ਮੀਟਰ ਵੀ ਇਮੀਡੀਏਟਲੀ ਲਾਣੇ ਸ਼ੁਰੂ ਕੀਤੇ ਜਾਣ, ਤਾਂ ਹੀ ਪਬਲਿਕ ਨੂੰ ਇਹਦੀ ਜਿਹੜੀ ਹੈ ਸਹੂਲਤ ਅਸਲ ਮਿਲੇਗੀ। ਇਹ ਦੇਖਦੇ ਮੈਂ ਦੱਸ ਤਾਂ ਰਿਹਾ ਨਾ ਵੀ ਜੇ ਤੇ ਲਾਗੂ ਇਮੀਡੀਏਟਲੀ ਕਰ ਦੇਣਗੇ ਤਾਂ ਬਹੁਤ ਵਧੀਆ ਹੈ। ਜੇ ਇਕੱਲਾ ਮਤਾ ਪਾਸ ਹੀ ਰਹਿ ਗਿਆ, ਮਤਾ ਹੀ ਰਹਿ ਗਿਆ ਅਸੈਂਬਲੀ 'ਚ, ਫਿਰ ਤਾਂ ਲੋਕਾਂ ਲਈ ਪਹਿਲਾਂ ਵੀ ਪਰੇਸ਼ਾਨੀ ਸੀ, ਫਿਰ ਵੀ ਪਰੇਸ਼ਾਨੀ ਹੈ। ਹਾਂ ਬਿਲਕੁਲ, ਜੇ ਲਾਗੂ ਕਰ ਦੇਣਗੇ, ਇਮੀਡੀਏਟਲੀ ਲਾਗੂ ਕਰਨਗੇ ਤਾਂ ਰਾਹਤ ਮਿਲੇਗੀ ਮਿਲੇਗੀ। ਸਰਕਾਰ ਨੂੰ ਬਹੁਤ ਵੱਡਾ ਰੈਵਨਿਊ ਮਿਲੇਗਾ। ਅਰਬਾਂ ਰੁਪਇਆ, ਕਰੋੜਾਂ ਰੁਪਏ ਦਾ ਰੁਕਿਆ ਹੋਇਆ। ਲੋਕ ਤੇ ਪੈਸੇ ਲੈ ਕੇ ਫਿਰਦੇ ਨੇ ਰਜਿਸਟਰੀਆਂ ਕਰਾਉਣ ਵਾਸਤੇ, ਰਜਿਸਟਰੀਆਂ ਕਰਾਉਣ ਨੂੰ ਤਿਆਰ ਨਹੀਂ ਸੀ। ਹਾਲਾਂਕਿ NOC ਦਾ ਕੋਈ ਚੱਕਰ ਨਹੀਂ ਹੈਗਾ। ਇਹ ਜਿਹੜੀਆਂ ਰਜਿਸਟਰੀਆਂ, ਇਹ ਕਲੋਨੀਆਂ ਕੋਈ ਅੱਜ ਨਹੀਂ ਬਣੀਆਂ, ਇਹ ਪਿਛਲੇ 40 ਸਾਲ ਤੋਂ ਬਣ ਰਹੀਆਂ, ਉਦੋਂ ਤਾਂ ਰੁਕੀਆਂ ਨਹੀਂ ਗਈਆਂ। ਅੱਜ ਆ ਕੇ ਇੱਕਦਮ ਆਪਾਂ ਕੁਹਾੜਾ ਚਲਾਤਾ, ਉਹਦੇ ਨਾਲ ਇਹ ਬਹੁਤ ਵੱਡਾ ਨੁਕਸਾਨ ਹੋਇਆ ਪਬਲਿਕ ਦਾ।
ਮੈਂ ਮਨਜੀਤ ਸਿੰਘ ਹਾਂ ਜੀ। ਮੁੱਖ ਮੰਤਰੀ ਸਾਹਿਬ ਨੇ ਇਹ ਐਲਾਨ ਕੀਤਾ ਹੈ, ਉਸ ਦਾ ਬੜੇ ਟਾਈਮ ਤੋਂ ਇੰਤਜ਼ਾਰ ਹੋ ਰਿਹਾ ਸੀਗਾ। 6 ਮਹੀਨੇ ਪਹਿਲੇ ਵੀ ਉਹਨਾਂ ਨੇ ਕੀਤਾ ਸੀਗਾ, ਤਾਂ ਲਾਗੂ ਨਹੀਂ ਹੋ ਪਾਇਆ। ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨੂੰ ਅਕਸ਼ਰ ਬਾ ਅਕਸ਼ਰ ਲਾਗੂ ਕੀਤਾ ਜਾਵੇ, ਤਾਂ ਕਿ ਜਿਹੜੀ ਗਰੀਬ ਜਨਤਾ ਨੇ ਪਲਾਟ ਖਰੀਦੇ ਹੋਏ ਹਨ, ਉਹਨਾਂ ਦੀ ਮਿਹਨਤ ਦੀ ਕਮਾਈ ਉਹਨਾਂ ਦੇ ਕੰਮ ਆ ਸਕੇ ਤੇ ਉਹਨਾਂ ਦੀ ਪ੍ਰਾਪਰਟੀ ਬਣ ਸਕੇ। ਪ੍ਰਾਪਰਟੀ ਦੇ ਕੰਮ ਵਿੱਚ ਅਗਰ ਹੁੰਗਾਰਾ ਆਂਦਾ ਹੈ, ਤਾਂ ਕਦੀ ਸੋਚ ਕੇ ਦੇਖੋ ਕਿ ਗਵਰਨਮੈਂਟ ਆਫ ਪੰਜਾਬ ਨੂੰ ਕਿੰਨਾ ਰੈਵਨਿਊ ਮਿਲੇਗਾ।
ਸਭ ਤੋਂ ਵੱਧ ਰੈਵਨਿਊ ਤੇ ਇੱਥੋਂ ਹੀ ਮਿਲਦਾ ਜਿਹੜਾ ਇੱਕਦਮ ਰੁਕਿਆ ਪਿਆ ਹੈ। ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਉਹਨਾਂ ਨੇ ਫੈਸਲਾ ਲਿਆ ਹੈ, ਉਹਨੂੰ ਲਾਗੂ ਵੀ ਕਰਵਾਉਣ।
ਹੋਰ ਇੱਦਾਂ ਦੀ ਅਪਡੇਟਸ ਲਈ ਬਣੇ ਰਹੋ Khabari Lal TV ਦੇ ਨਾਲ। ਧੰਨਵਾਦ।